ਅੱਜ ਦਾ ਮੇਰੀ ਵਿਜ਼ਿਟ ਦਾ ਮੁੱਖ ਮੰਤਵ ਇਹ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਇਨ ਸੀਟੂ ਤੇ ਐਕਸ ਸੀਟੂ ਜਿਹੜੀ ਸਟਬਲ ਮੈਨੇਜਮੈਂਟ ਹੈ, ਉਹਦਾ ਜਾਇਜ਼ਾ ਲੈਣਾ ਤੇ ਇਨਸ਼ੋਰ ਕਰਨਾ ਕਿ ਇਸ ਸਾਲ ਬਿਲਕੁਲ ਸਾਡੀ ਜ਼ੀਰੋ ਟੋਲਰੈਂਸ ਹੈ ਫਾਰਮ ਫਾਇਰਸ ਲਈ। ਤੇ ਮੈਂ ਇੱਥੇ ਵੀ ਦੱਸਣਾ ਚਾਹਾਂਗੀ ਕਿ ਮਿਤੀ 28 ਅਕਤੂਬਰ ਤੱਕ ਪਿਛਲੇ ਸਾਲ 76 ਫਾਇਰ ਇਨਸੀਡੈਂਟਸ ਆਏ ਸੀ, ਬਟ ਇਸ ਸਾਲ ਸਾਡੇ ਸਾਰੇ ਐਸਡੀਐਮ, ਸਾਡਾ ਐਗਰੀਕਲਚਰ ਡਿਪਾਰਟਮੈਂਟ, ਪੀਪੀਸੀਬੀ ਦੀਆਂ ਕੋਸ਼ਿਸ਼ਾਂ ਸਦਕਾ ਤੇ ਬਾਕੀ nodal officers and cluster officers ਦੀਆਂ ਕੋਸ਼ਿਸ਼ਾਂ ਸਦਕਾ 6 ਫਾਇਰ ਇਨਸੀਡੈਂਟਸ ਆਏ ਹੈ, ਜਿਹੜੇ ਪ੍ਰੂਵ ਹੋਏ ਹੈ ਕਿ ਫਾਇਰ ਇਨਸੀਡੈਂਟਸ ਹੈ। ਉਹਦੇ ਵਿੱਚ ਅਸੀਂ ਪੂਰੀ ਸਟ੍ਰਿਕਟ ਐਕਸ਼ਨ ਲਈ ਹੈ। ਇਨਵਾਇਰਨਮੈਂਟਲ ਕੰਪਨਸੇਸ਼ਨ ਵੀ ਇੰਪੋਜ਼ ਕੀਤੀ ਹੈ, ਚਲਾਨ ਕੀਤੇ ਹੈ, ਐਫਆਈਆਰਸ ਵੀ ਦਰਜ ਕੀਤੀਆਂ। ਤੇ ਇਸ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ 5.5 ਲੱਖ ਐਮਟੀ ਸਟਬਲ ਜਨਰੇਟ ਹੁੰਦੀ ਹੈ, ਉਹਦੇ ਸਾਰੇ ਪੁਖਤਾ ਇੰਤਜ਼ਾਮ ਅਸੀਂ ਕੀਤੇ ਹੋਏ ਹੈ। ਲਗਭਗ 2.5 ਲੱਖ ਮੈਨੇਜਮੈਂਟ ਅਸੀਂ ਇਨ ਸੀਟੂ ਤੇ 3 ਲੱਖ ਐਮਟੀ ਮੈਨੇਜਮੈਂਟ ਅਸੀਂ ਐਕਸ ਸੀਟੂ ਕਰ ਰਹੇ ਹਾਂ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਕਿ ਕਿਧਰੇ ਵੀ ਕੋਈ ਫਾਇਰ ਇਨਸੀਡੈਂਟ ਨਾ ਆਏ। ਤੇ ਇੱਥੇ ਵਿਸ਼ੇਸ਼ ਤੌਰ ਤੇ ਮੈਂ ਕਹਿਣਾ ਚਾਹਾਂਗੀ ਕਿ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ ਜਿਹੜੇ ਬੇਲਰ ਓਨਰਸ ਹੈ ਉਹਨਾਂ ਵੱਲੋਂ ਵੀ, ਐਕਸ ਸੀਟੂ ਮੈਨੇਜਮੈਂਟ ਜਿਹੜੇ ਕਰ ਰਹੇ ਹੈ, ਤੇ ਕਿਸਾਨ ਵੀ ਕਾਫੀ ਉਤਸ਼ਾਹਿਤ ਹੈ ਇਸ ਵਾਰ ਕਿ ਅਸੀਂ ਅੱਗ ਨਾ ਲਾਈਏ। ਉਹ ਸਮਝ ਗਏ ਹੈ ਕਿ ਸਾਨੂੰ ਆਪਣੇ ਐਨਵਾਇਰਮੈਂਟ ਨੂੰ ਬਚਾਉਣਾ ਇਸ ਸਟੇਜ ਤੇ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇ ਮੈਂ ਇੰਟਰੈਕਟ ਕੀਤਾ ਹੈ ਕੁਝ ਕਿਸਾਨਾਂ ਨਾਲ, ਕੁਝ ਬੇਲਰ ਓਨਰਸ ਨਾਲ, ਤੇ ਸਾਰਿਆਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈ ਕਿ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣਗੇ ਤਾਂ ਕਿ ਅਸੀਂ ਸਾਡਾ ਜ਼ਿਲ੍ਹਾ ਜਿਹੜਾ ਹੈ, ਅਸੀਂ ਆਪਣੇ ਜ਼ਿਲ੍ਹੇ ਦੀ ਪਰਿਆਵਰਣ ਨੂੰ ਬਚਾ ਸਕੀਏ। ਅੱਜ ਦਾ ਮੇਰੀ ਵਿਜ਼ਿਟ ਦਾ ਮੁੱਖ ਮੰਤਵ ਇਹ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਇਨ ਸੀਟੂ ਤੇ ਐਕਸ ਸੀਟੂ ਜਿਹੜੀ ਸਟਬਲ ਮੈਨੇਜਮੈਂਟ ਹੈ, ਉਹਦਾ ਜਾਇਜ਼ਾ ਲੈਣਾ ਤੇ ਇਨਸ਼ੋਰ ਕਰਨਾ ਕਿ ਇਸ ਸਾਲ ਬਿਲਕੁਲ ਸਾਡੀ ਜ਼ੀਰੋ ਟੋਲਰੈਂਸ ਹੈ ਫਾਰਮ ਫਾਇਰਸ ਲਈ। ਤੇ ਮੈਂ ਇੱਥੇ ਵੀ ਦੱਸਣਾ ਚਾਹਾਂਗੀ ਕਿ ਮਿਤੀ 28 ਅਕਤੂਬਰ ਤੱਕ ਪਿਛਲੇ ਸਾਲ 76 ਫਾਇਰ ਇਨਸੀਡੈਂਟਸ ਆਏ ਸੀ, ਬਟ ਇਸ ਸਾਲ ਸਾਡੇ ਸਾਰੇ ਐਸਡੀਐਮ, ਸਾਡਾ ਐਗਰੀਕਲਚਰ ਡਿਪਾਰਟਮੈਂਟ, ਪੀਪੀਸੀਬੀ ਦੀਆਂ ਕੋਸ਼ਿਸ਼ਾਂ ਸਦਕਾ ਤੇ ਬਾਕੀ nodal officers and cluster officers ਦੀਆਂ ਕੋਸ਼ਿਸ਼ਾਂ ਸਦਕਾ 6 ਫਾਇਰ ਇਨਸੀਡੈਂਟਸ ਆਏ ਹੈ, ਜਿਹੜੇ ਪ੍ਰੂਵ ਹੋਏ ਹੈ ਕਿ ਫਾਇਰ ਇਨਸੀਡੈਂਟਸ ਹੈ। ਉਹਦੇ ਵਿੱਚ ਅਸੀਂ ਪੂਰੀ ਸਟ੍ਰਿਕਟ ਐਕਸ਼ਨ ਲਈ ਹੈ। ਇਨਵਾਇਰਨਮੈਂਟਲ ਕੰਪਨਸੇਸ਼ਨ ਵੀ ਇੰਪੋਜ਼ ਕੀਤੀ ਹੈ, ਚਲਾਨ ਕੀਤੇ ਹੈ, ਐਫਆਈਆਰਸ ਵੀ ਦਰਜ ਕੀਤੀਆਂ। ਤੇ ਇਸ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ 5.5 ਲੱਖ ਐਮਟੀ ਸਟਬਲ ਜਨਰੇਟ ਹੁੰਦੀ ਹੈ, ਉਹਦੇ ਸਾਰੇ ਪੁਖਤਾ ਇੰਤਜ਼ਾਮ ਅਸੀਂ ਕੀਤੇ ਹੋਏ ਹੈ। ਲਗਭਗ 2.5 ਲੱਖ ਮੈਨੇਜਮੈਂਟ ਅਸੀਂ ਇਨ ਸੀਟੂ ਤੇ 3 ਲੱਖ ਐਮਟੀ ਮੈਨੇਜਮੈਂਟ ਅਸੀਂ ਐਕਸ ਸੀਟੂ ਕਰ ਰਹੇ ਹਾਂ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਕਿ ਕਿਧਰੇ ਵੀ ਕੋਈ ਫਾਇਰ ਇਨਸੀਡੈਂਟ ਨਾ ਆਏ। ਤੇ ਇੱਥੇ ਵਿਸ਼ੇਸ਼ ਤੌਰ ਤੇ ਮੈਂ ਕਹਿਣਾ ਚਾਹਾਂਗੀ ਕਿ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ ਜਿਹੜੇ ਬੇਲਰ ਓਨਰਸ ਹੈ ਉਹਨਾਂ ਵੱਲੋਂ ਵੀ, ਐਕਸ ਸੀਟੂ ਮੈਨੇਜਮੈਂਟ ਜਿਹੜੇ ਕਰ ਰਹੇ ਹੈ, ਤੇ ਕਿਸਾਨ ਵੀ ਕਾਫੀ ਉਤਸ਼ਾਹਿਤ ਹੈ ਇਸ ਵਾਰ ਕਿ ਅਸੀਂ ਅੱਗ ਨਾ ਲਾਈਏ। ਉਹ ਸਮਝ ਗਏ ਹੈ ਕਿ ਸਾਨੂੰ ਆਪਣੇ ਐਨਵਾਇਰਮੈਂਟ ਨੂੰ ਬਚਾਉਣਾ ਇਸ ਸਟੇਜ ਤੇ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇ ਮੈਂ ਇੰਟਰੈਕਟ ਕੀਤਾ ਹੈ ਕੁਝ ਕਿਸਾਨਾਂ ਨਾਲ, ਕੁਝ ਬੇਲਰ ਓਨਰਸ ਨਾਲ, ਤੇ ਸਾਰਿਆਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈ ਕਿ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣਗੇ ਤਾਂ ਕਿ ਅਸੀਂ ਸਾਡਾ ਜ਼ਿਲ੍ਹਾ ਜਿਹੜਾ ਹੈ, ਅਸੀਂ ਆਪਣੇ ਜ਼ਿਲ੍ਹੇ ਦੀ ਪਰਿਆਵਰਣ ਨੂੰ ਬਚਾ ਸਕੀਏ।